ਸਭ ਤੋਂ ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ, ਅੰਮ੍ਰਿਤਸਰ ਦੇ ਸਾਡੇ ਮੀਡੀਆ ਵਾਲੇ ਦੋਸਤਾਂ ਨੂੰ welcome, ਜੀ ਆਇਆਂ। ਤੁਸੀਂ ਥੋੜੇ ਜਿਹੇ ਨੋਟਿਸ ਦੇ ਉੱਤੇ ਹੀ ਸਾਰੇ ਜਣੇ ਆਏ ਹੋ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ। ਬਹੁਤ ਹੀ ਇੱਕ ਜਿਹੜਾ ਇੰਪੋਰਟੈਂਟ ਇਸ਼ੂ ਹੈ, ਉਹਦੇ ਤੇ ਤੁਹਾਡੇ ਨਾਲ ਥੋੜੀ ਵਿਚਾਰ ਚਰਚਾ ਕਰਨੀ ਚਾਹੁੰਦੇ ਹਾਂ। ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਜਿਹੜੀ ਪਿਛਲੇ ਦਿਨੀ ਤਰਨਤਾਰਨ ਦੇ ਵਿੱਚ ਇਲੈਕਸ਼ਨ ਹੋਈ ਹੈ, ਉਹਦੇ ਬਾਰੇ 'ਚ ਮੈਂ ਆਮ ਆਦਮੀ ਪਾਰਟੀ ਵੱਲੋਂ ਕੁਝ ਚੀਜ਼ਾਂ ਵੱਲ ਜਿਹੜਾ ਪੰਜਾਬੀਆਂ ਦਾ, ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਉਹ ਧਿਆਨ ਜਿਹੜਾ ਖਿੱਚਣਾ ਚਾਹੁੰਦਾ। ਹੁਣੇ ਹੀ ਚੌਦਾਂ ਤਰੀਕ ਨੂੰ ਤੁਸੀਂ ਦੇਖਿਆ ਨਤੀਜਾ ਆਇਆ, ਗਿਆਰਾਂ ਤਰੀਕ ਨੂੰ VOTING ਹੋਈ ਆ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਦੀ। ਆਮ ਆਦਮੀ ਪਾਰਟੀ ਦਾ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਕਰੀਬ ਬਾਰਾਂ ਹਜ਼ਾਰ ਵੋਟਾਂ ਦੇ ਨਾਲ ਜਿਹੜੀ ਹੈ ਉਹਨਾਂ ਨੇ ਜਿੱਤ ਪ੍ਰਾਪਤ ਜਿਹੜੀ ਕੀਤੀ ਹੈ। ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਅਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਥੋੜੇ ਜਿਹੇ ਅਕਾਲੀ ਦਲ ਦੇ, ਹੁਣ ਕੋਈ ਪੂਰਾ ਅਕਾਲੀ ਦਲ ਨਹੀਂ ਹੈ, ਉਹਦੇ ਪ੍ਰਧਾਨ ਜੀ ਸੁਖਬੀਰ ਸਿੰਘ ਬਾਦਲ ਜੀ ਬਹੁਤ ਵੱਡੇ ਲੋਕਾਂ ਨੂੰ ਮਤਲਬ ਸੁਪਨੇ ਜਿਹੜੇ ਦਿਖਾ ਰਹੇ ਆ। ਮੈਂ ਉਹਦੇ ਬਾਰੇ ਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਹੈ, ਇਹਨੇ ਜਿਹੜੀ ਨੈਗੇਟਿਵ ਚੀਜ਼ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪੈਦਾ ਕੀਤੀ ਹੈ, ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਹੈ ਪੂਰੇ ਪੰਜਾਬ ਦੇ ਵਿੱਚੋਂ, ਔਰ ਜਿਸ ਹਲਕੇ ਨੂੰ ਸੁਖਬੀਰ ਹੋਣੀ ਪ੍ਰਚਾਰ ਦੇ ਸੀਗੇ ਕਿ ਪੰਥਕ ਹਲਕਾ, ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋਈ ਅਕਾਲੀ ਹੋਵੇ। ਔਰ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ 'ਚ ਉਤਾਰਿਆ, ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਉਤਾਰੇ ਸਤਿਕਾਰਯੋਗ, ਉਹ ਵੀ ਤਰਨਤਾਰਨ ਜ਼ਿਲ੍ਹੇ ਦੇ ਨਹੀਂ ਸੀਗੇ, ਉਹ ਵੀ ਮਜੀਠੇ ਹਲਕੇ ਚੋਂ ਭੰਗਾਲੀ ਪਿੰਡ ਚੋਂ ਖੜ ਕੇ ਇੱਕ ਧਰਮੀ ਫੌਜੀ ਜਿਹਨੂੰ ਕਹਿੰਦੇ ਆ, ਉਹਨਾਂ ਦੀ ਪਤਨੀ ਨੂੰ ਲਿਆ ਕੇ ਮੈਦਾਨ 'ਚ ਉਤਾਰਿਆ। ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕਿ ਸੁਖਬੀਰ ਨੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਉਤਾਰਿਆ, ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ, ਪਰ ਜਿਸ ਢੰਗ ਨਾਲ ਇਲੈਕਸ਼ਨ ਹੋਈ, ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ, ਜਿਸ ਢੰਗ ਨਾਲ ਗੈਂਗਸਟਰਵਾਦ ਦੀ ਵਰਤੋਂ ਕੀਤੀ ਸੁਖਬੀਰ ਨੇ, ਜਿਸ ਢੰਗ ਨਾਲ ਉਹਨਾਂ ਚਾਲੀ ਪਿੰਡਾਂ ਦੇ ਵਿੱਚ, ਪੰਜਾਹ ਪਿੰਡਾਂ ਦੇ ਵਿੱਚ ਦਹਿਸ਼ਤ ਫੈਲਾਈ ਗਈ, ਜਿਸ ਢੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ, ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ, ਔਰ ਇੱਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ। ਉਹ ਐਫ ਆਈ ਆਰ ਵੀ ਦਰਜ ਹੈ, ਐਫ ਆਈ ਆਰ ਪਰਚਾ ਦਰਜ ਹੋਇਆ ਉਹ। ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਪੋਲਿਟਿਕਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ। ਇੱਕ ਗੈਂਗਸਟਰ ਦੇ ਪਰਿਵਾਰ ਨੂੰ ਅਕਾਲੀ ਦਲ ਨੇ ਟਿਕਟ ਦਵਾ ਕੇ ਗੈਂਗਸਟਰਵਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਅਕਾਲੀਆਂ ਹੀ ਲਿਆਂਦਾ ਸੀਗਾ, ਜਿਹੜਾ ਡਰੱਗ ਮਾਫੀਆ, ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ ਦਸ ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ, ਔਰ ਅੱਜ ਉਹਨਾਂ ਨੇ ਪ੍ਰਤੱਖ ਸੁਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ, ਉਹ ਗੈਂਗਸਟਰਾਂ ਦੀ ਪਾਰਟੀ ਹੈ, ਉਹ ਗੈਂਗਸਟਰਾਂ ਦੀ ਪਾਰਟੀ ਦੀ ਨੁਮਾਇੰਦਗੀ ਕਰਦੇ ਆ। ਔਰ ਇਹ ਪਿਰਤ ਜਿਹੜੀ ਹੈ ਇਹ ਪੰਜਾਬ ਦੇ ਵਿੱਚ ਸੁਖਬੀਰ ਪਾਉਣੀ ਚਾਹੁੰਦਾ, ਅਸੀਂ ਇਹ ਪਿਰਤ ਨਹੀਂ ਪੈਣ ਦੇਵਾਂਗੇ। ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਵਰਤਾਰਾ ਹੋਇਆ ਉੱਥੇ ਇਲੈਕਸ਼ਨ ਦੇ ਵਿੱਚ, ਜਿਹੜਾ ਦਹਿਸ਼ਤ ਵਾਲਾ ਮਾਹੌਲ ਸਿਰਜਿਆ ਗਿਆ, ਜਿਸ ਦਹਿਸ਼ਤ ਦੇ ਆਧਾਰ ਤੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਥਕ ਸਾਡਾ ਜੀ ਦੂਜੇ ਨੰਬਰ ਤੇ ਆ ਗਏ ਜੀ, ਅਸੀਂ ਤਾਂ ਵੇਖਿਓ ਸਤਾਈ 'ਚ ਕੀ ਕਰਦੇ ਆ ਜੀ। ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ, ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ। ਇਹ ਜਾਂਚ ਜਿਹੜੀ ਹੈ, ਚਾਹੇ ਕੋਈ ਐਸ I T ਬਣਾਈ ਜਾਵੇ, ਚਾਹੇ ਕੁਝ ਹੋਰ ਕੀਤਾ ਜਾਵੇ, ਤਰਨਤਾਰਨ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਦਹਿਸ਼ਤ ਦੇ ਮਾਹੌਲ ਵਿੱਚ ਵੋਟਾਂ ਪਾਈਆਂ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾ ਧਮ ਡਰਾ ਧਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ, ਇਹ ਜਾਂਚ ਕਰਨੀ ਚਾਹੀਦੀ ਹੈ। ਜਿਹੜੇ ਬੰਦੇ ਜਿੱਦਾਂ ਡਰੱਗ ਮਾਫੀਆ ਦੇ ਸਰਗਨਾ ਜਿਹੜੇ ਆ, ਉਹ ਤੁਸੀਂ ਅੰਦਰ ਦੇ ਰਹੇ ਹੋ, ਇਦਾਂ ਹੀ ਜਿਹੜੇ ਬੰਦੇ ਗੈਂਗਸਟਰਵਾਦ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਸ ਰਾਹ ਪਾਉਣਾ ਚਾਹੁੰਦੇ ਆ। ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ, ਪਰ ਸੁਖਬੀਰ ਜਿਸ ਰਾਹ ਪੰਜਾਬ ਦੀ ਪੋਲਿਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ, ਇਹ ਬੜਾ ਇੱਕ ਘਾਤਕ ਰਸਤਾ। ਇਸ ਰਸਤੇ ਨੂੰ ਜਿਹੜਾ ਰੋਕਣਾ ਚਾਹੀਦਾ। ਜਿੰਨੀ ਮਰਜ਼ੀ, ਜਿੱਦਾਂ ਦੀ ਮਰਜ਼ੀ ਕਾਨੂੰਨੀ ਕਾਰਵਾਈ ਉਹ ਸਰਕਾਰ ਨੂੰ ਕਰਨੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ। ਜੋ ਕੁਝ ਉੱਥੇ ਹੋਇਆ ਉਹ ਬੜਾ ਦੁਖਦਾਇਕ ਹੈ। ਭਾਵੇਂ ਲੋਕਾਂ ਨੇ ਮੰਨਿਆ ਨਹੀਂ, ਭਾਵੇਂ ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਸੁਖਬੀਰ ਦਾ ਉਹ ਡਰ ਮੰਨਿਆ ਨਹੀਂ, ਭਾਵੇਂ ਬਾਰਾਂ ਹਜ਼ਾਰ ਦੀ ਵੋਟ ਦੇ ਉੱਤੇ ਆਪ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਜਿੱਤ ਗਿਆ, ਕਿਉਂਕਿ ਅਸੀਂ ਡਰਦੇ ਨਹੀਂ, ਅਸੀਂ ਕਿਸੇ ਨੂੰ ਡਰਾਉਂਦੇ ਨਹੀਂ, ਅਸੀਂ ਡਰ ਵਾਲੀ ਪੋਲਿਟਿਕਸ ਨਹੀਂ ਕਰਦੇ। ਸਰ, ਅਸੀਂ ਸਾਡੇ ਨਾਵਾਂ ਦੇ ਨਾਲ ਸਿੰਘ ਲੱਗਾ, ਸਾਨੂੰ ਸਿੰਘ ਸ਼ਬਦ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੇ ਕੇ ਗਏ ਆ। ਸਿੰਘ ਦਾ ਮਤਲਬ ਹੈ ਸ਼ੇਰ, ਔਰ ਅਸੀਂ ਕਿਸੇ ਕੋਲੋਂ ਨਾ ਡਰਦੇ ਹਾਂ, ਨਾ ਕਿਸੇ ਨੂੰ ਡਰਾਉਂਦੇ ਹਾਂ। ਤਾਂ ਹੀ ਲੋਕ ਉਸ ਡਰ ਨੂੰ ਲੋਕਾਂ ਨੇ ਤਾਂ ਹੀ ਨਹੀਂ ਮੰਨਿਆ, ਤਾਂ ਹੀ ਲੋਕਾਂ ਨੇ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ। ਜਿਹੜਾ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਕੁਝ ਲੋਕ ਡਰੇ, ਜਿਨ੍ਹਾਂ ਦੇ ਪਹਿਲੇ ਦਿਨ ਤੋਂ ਇਹਨਾਂ ਨੇ ਦਬਾਅ ਪਾ ਕੇ ਰੱਖਿਆ। ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ ਇਹਦੇ ਖਿਲਾਫ ਜਿਹੜੀ ਹੈ ਉਹ ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀ ਸਰ ਇਦਾਂ ਨਹੀਂ ਹੋਣਾ ਚਾਹੀਦਾ। ਆਪਣੇ ਆਪ ਨੂੰ ਪੰਥਕ ਹੋਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਗਏ? ਸਰ, ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇਹਨਾਂ ਨੇ ਉਜਾੜਤਾ, ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ, ਜਦੋਂ ਅਸੀਂ ਕਹਿੰਦੇ ਡਰੱਗ ਮਾਫੀਆ ਇਹ ਲੈ ਕੇ ਆਏ, ਬਹੁਤ ਗਾਲਾਂ ਕੱਢਦੇ ਸੀਗੇ, ਸਾਰੇ ਪੰਜਾਬ ਨੂੰ ਪਤਾ। ਹੁਣ ਤਾਂ ਸਿੱਧੀ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ। ਉਹ ਕਹੇ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ। ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀ ਜਿਹਨੂੰ ਟਿਕਟ ਦਿੱਤੀ ਗਈ। ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕ ਹੈ ਉਹ। ਉਹ ਲੋਕਾਂ ਨੂੰ ਸਮਝਾਵੇ ਕਿ ਅਕਾਲੀ ਦਲ ਦਾ ਏਜੰਡਾ ਸੀਗਾ। ਮਾਝੇ ਦੀ ਧਰਤੀ ਦੇ ਉੱਤੇ ਸਰ ਅਸੀਂ ਅਕਾਲੀ ਦਲ ਜਿਹਦੇ ਚ ਕਦੀ ਜਥੇਦਾਰ ਊਧਮ ਸਿੰਘ ਨਾਗੋਕੇ, ਜਥੇਦਾਰ ਮੋਹਨ ਸਿੰਘ ਤੁੜ, ਜਥੇਦਾਰ ਪ੍ਰੇਮ ਸਿੰਘ ਲਾਲਪੁਰਾ, ਜਥੇਦਾਰ ਜਗਤ ਸਿੰਘ ਸੇਖਵਾਂ, ਜਥੇਦਾਰ ਮੇਜਰ ਸਿੰਘ ਉਗੋਕੇ, ਕਿੱਡੇ ਕਿੱਡੇ ਵੱਡੇ ਅਕਾਲੀ ਹੋਏ, ਕਿੱਡੇ ਕਿੱਡੇ ਵੱਡੇ ਅਕਾਲੀ ਹੋਏ ਸਰ ਮਾਝੇ ਦੀ ਧਰਤੀ ਦੇ ਉੱਤੇ। ਤੁਸੀਂ ਅੱਜ ਕੀ ਲੈਣ ਦਾ ਯਾਰ ਬਰਬਾਦ ਲੱਗੇ ਹੋ ਕਰਨ ਸਾਨੂੰ? ਕਿਹੜੇ ਰਾਹ ਲੱਗੇ ਹੋ ਪਾਉਣ? ਨਹੀਂ ਪਾਵਾਂਗੇ। ਸਿੰਘ ਆ ਸਰ, ਅਸੀਂ ਸਿੱਖਾਂ ਦੇ ਬੱਚੇ, ਪੰਜਾਬੀ ਹਾਂ, ਅਸੀਂ ਬਿਲਕੁਲ ਨਹੀਂ ਡਰਨ ਵਾਲੇ, ਨਾ ਡਰਾਂਗੇ, ਪਰ ਪੰਜਾਬ ਦੀ ਸਿਆਸਤ ਨੂੰ ਇਸ ਰਾਹ ਨਹੀਂ ਪੈਣ ਦੇਵਾਂਗੇ। ਇਸੇ ਕਰਕੇ ਮੈਂ ਮੰਗ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਇਹਨਾਂ ਦੇ ਖਿਲਾਫ ਜਾਂਚ ਕਰੋ, ਕੋਈ ਐਸ I T ਬਣਾਓ, ਕੁਛ ਬਣਾਓ। ਇੱਕ ਜਾਂਚ ਦਾ ਵਿਸ਼ਾ ਬਹੁਤ ਸੀਰੀਅਸ ਵਿਸ਼ਾ, ਇਹ ਕੋਈ ਐ ਨਹੀਂ ਹੈ, ਇਹਨੂੰ ਏਦਾਂ ਨਹੀਂ ਲੈਣਾ ਚਾਹੀਦਾ ਕਿ ਏਦਾਂ ਹੀ ਹੈ। ਇਹ ਬਹੁਤ ਸੀਰੀਅਸ ਵਿਸ਼ਾ ਕਿ ਸਾਡੀ ਸਿਆਸਤ ਦੇ ਵਿੱਚ, ਪਵਿੱਤਰ ਸਿਆਸਤ ਦੇ ਵਿੱਚ ਕਿੱਦਾਂ ਦੇ ਲੋਕ ਲੈ ਕੇ ਆ ਰਹੇ ਅਕਾਲੀ ਦਲ ਵਾਲੇ, ਕਿੱਦਾਂ ਦੇ ਲੋਕ ਲਿਆਂਦੇ ਸੁਖਬੀਰ ਨੇ। ਮੈਂ ਤਾਂ ਅਕਾਲੀਆਂ ਨੂੰ ਕਹੂੰਗਾ ਕਿ ਯਾਰ ਤੁਸੀਂ ਆਪ ਸੋਚੋ, ਜਥੇਦਾਰ ਮੋਹਨ ਸਿੰਘ ਦੀ ਧਰਤੀ ਸੀਗੀ ਤਰਨਤਾਰਨ ਹਲਕਾ, ਜਥੇਦਾਰ ਪ੍ਰੇਮ ਸਿੰਘ ਲਾਲਪੁਰੇ ਦੀ ਧਰਤੀ ਸੀਗੀ, ਜਥੇਦਾਰ ਊਧਮ ਸਿੰਘ ਨਾਬੋ ਨਾਗੋਕੇ ਉੱਥੇ ਸੀਗਾ, ਜਥੇਦਾਰ ਮੇਜਰ ਸਿੰਘ ਉਗੋਕੇ, ਕਿੱਡੇ ਕਿਹੜੇ ਵੱਡੇ ਲੀਡਰ ਸੀਗੇ ਉੱਥੇ। ਅੱਜ ਤੁਸੀਂ ਕਿਹਨਾਂ ਨੂੰ ਲਾਏ ਹੋ ਯਾਰ, ਕਿਹਨਾਂ ਨੂੰ ਟਿਕਟਾਂ ਦੇ ਦਿਓ? ਤੁਹਾਨੂੰ ਟਿਕਟ ਕਹਿੰਦੇ ਕੀ ਹੈ? ਕਹਿੰਦੇ ਜੀ ਬੜਾਵਾ ਵੱਧ ਗਿਆ, ਸਤਾਈ ਹਜ਼ਾਰ ਵਧਾਂਗੇ। ਉਹ ਭਲਿਓ ਮਾਨਸੋ, ਤੁਹਾਨੂੰ ਤੇ ਤਰਨਤਾਰਨ ਦੇ ਵਿੱਚੋਂ ਬੰਦਾ ਨਹੀਂ ਲੱਭਾ ਟਿਕਟ ਦੇਣ ਵਾਲਾ। ਤੁਹਾਡੀ ਤਰਨਤਾਰਨ ਦੇ ਵਿੱਚੋਂ ਕਿਸੇ ਨੇ ਟਿਕਟ ਨਹੀਂ ਲਈ। ਤੁਸੀਂ ਮਜੀਠੇ ਦੇ ਭੰਗਾਲੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਇਲੈਕਸ਼ਨ ਦੇ ਜਿਤਾ ਰਿਹਾ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ। ਸੋ ਮੈਂ ਇਹ ਤੁਹਾਡੇ ਰਾਹੀਂ ਮਤਲਬ ਜਿਹੜੀ ਮੰਗ ਕਰਨੀ ਚਾਹੁੰਦਾ ਕਿ ਦੁਬਾਰਾ ਕੋਈ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ। ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ। ਇਹ ਵਿਸ਼ਾ ਬਹੁਤ ਵੱਡਾ ਵਿਸ਼ਾ। ਜੇ ਸਰ ਸਾਡੇ ਉਮੀਦਵਾਰ ਨੂੰ ਹਰਮੀਤ ਸਿੰਘ ਸੰਧੂ ਨੂੰ ਸਿੱਧੀ ਕਾਲ ਕਰਕੇ ਥ੍ਰੈਟ ਕਰਦੇ ਆ, ਤੇ ਤੁਸੀਂ ਸਮਝ ਲਓ ਕਿ ਕਿੰਨੀ ਨਾਜ਼ੁਕ ਸਥਿਤੀ ਹੈ। ਕੌਣ ਬੰਦੇ? ਸੁਖਬੀਰ ਦੱਸਿਆ ਕੌਣ ਬੰਦੇ ਸੀਗੇ? ਸੁਖਬੀਰ ਜਵਾਬ ਦੇ ਪੰਜਾਬ 'ਚ ਤੋ ਗੈਂਗਸਟਰਾਂ ਦੀ ਪਾਰਟੀ ਦਾ ਪ੍ਰਧਾਨ ਹੈ ਕਿ ਅੱਜ ਥੋੜਾ ਬਹੁਤਾ ਬਚਿਆ ਅਕਾਲੀ ਦਲ ਉਹਦਾ ਪ੍ਰਧਾਨ ਹੈ? ਕਿਹਦਾ ਪ੍ਰਧਾਨ ਹੈ? ਐਦਾਂ ਦੇ ਲੋਕਾਂ ਨੂੰ ਟਿਕਟਾਂ ਦੇਣੀਆਂ। ਕਿਉਂ ਨਹੀਂ ਉੱਥੇ ਅਕਾਲੀ ਦਲ ਦਾ ਕੋਈ ਬੰਦਾ ਲੱਭਾ ਜੀ? ਕਿਉਂ ਨਹੀਂ ਉੱਥੇ ਬੰਦਾ ਮਿਲਿਆ? ਉੱਦਾਂ ਕਹਿੰਦੇ ਸਾਡਾ ਪੰਥਕ ਹਲਕਾ ਸੀਗਾ, ਕੋਈ ਬੰਦਾ ਨਹੀਂ ਮਿਲਿਆ ਉਹਨਾਂ ਨੂੰ। ਸੋ ਮੈਂ ਸਰਕਾਰ ਕੋਲ ਮੰਗ ਕਰਨ ਵਾਸਤੇ ਤੁਹਾਡੇ ਰਾਹੀਂ ਪੂਰੀ ਦੁਨੀਆ ਨੂੰ ਕਹਿਣਾ ਚਾਹੁੰਦਾ ਕਿ ਸਰ ਇਹਨਾਂ ਦੀਆਂ ਗੱਲਾਂ ਚ ਨਾ ਆਇਓ। ਰੀਅਲ ਤੌਰ ਦੇ ਉੱਤੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਲੋਕਾਂ ਨੂੰ, ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਤਾਂ ਹੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ। ਇਸ ਕਰਕੇ ਤੁਹਾਨੂੰ ਇਹਨਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਹੁਣ ਇਹ ਗੱਲਾਂ ਕਰ ਰਹੇ, ਜਿਹੜਾ ਪ੍ਰਚਾਰ ਕਰ ਰਹੇ, ਇਸ ਪ੍ਰਚਾਰ ਦੇ ਵਿੱਚ ਨਹੀਂ ਹੋਣਾ ਚਾਹੀਦਾ, ਬਲਕਿ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੀ ਪਾਰਟੀ ਹੁਣ ਗੈਂਗਸਟਰਾਂ ਦੀ ਪਾਰਟੀ ਹੈ ਕਿ ਦੂਜੀ ਪਾਰਟੀ ਹੈ, ਦੱਸੋ ਤੁਸੀਂ, ਤੁਸੀਂ ਕਿਹੜੀ ਪਾਰਟੀ ਤੁਹਾਡੀ? ਸੋ ਮੇਰੀ ਇਹ ਮੰਗ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੇ ਤੋਂ ਪੰਜਾਬ ਦੀ ਫਿਜ਼ਾ ਨੂੰ ਅੱਗ ਲਾਉਣ ਵਾਲੇ, ਪੰਜਾਬ 'ਚ ਫਿਰੌਤੀਆਂ ਮੰਗਣ ਵਾਲੇ, ਪੰਜਾਬ 'ਚ ਕਤਲ ਕਰਨ ਵਾਲੇ ਕਦੇ ਇੱਦਾਂ ਜਾਂ ਸਿਆਸਤ ਦੇ ਵਿੱਚ ਆ ਗਏ ਤੇ ਆਪਾਂ ਕੀ ਕਰਾਂਗੇ? ਸੋ ਮੈਂ ਮੈਂ ਚਾਹੁੰਦਾ ਕਿ ਪੰਜਾਬ ਬਚ ਜਾਵੇ, ਇਸ ਕਰਕੇ ਇੱਦਾਂ ਦੇ ਤੱਤਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਨੀ ਜਿਹੜੀ ਅਤੀ ਜ਼ਰੂਰੀ ਹੈ। ਮੈਂ ਇਹ ਤੁਹਾਡੇ ਰਾਹੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਸੀ, ਦੁਨੀਆ ਭਰ ਦੇ ਤੇ ਪੰਜਾਬ ਦੇ ਪੰਜਾਬੀਆਂ ਤੇ ਸਿੱਖਾਂ ਨੂੰ ਵੀ ਕਹਿਣਾ ਚਾਹੁੰਦਾ ਸੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky T V ਦੇ ਨਾਲ।